ਸਿਰਫ ਨਾਅਰੇ ਨਾਲ ਤਿੱਖੀ ਨਹੀਂ ਹੁੰਦੀ ਨਾ ਹੀ ਲੜਾਈ ਤਿੱਖੀ ਹੁੰਦੀ ਆ ਕਿ ਤੁਸੀਂ ਬਹੁਤ ਸਾਰਾ ਇੱਕ ਵੱਡਾ ਸਾਰਾ ਮੋਰਚਾ ਬਣਾਓ ਲੜਾਈ ਤਿੱਖੀ ਹੁੰਦੀ ਆ ਕਿ ਕੀ ਤੁਸੀਂ ਸਮਝ ਰਹੇ ਹੋ ਕਿ ਤੁਹਾਡੇ ਮੁੱਦੇ ਮਸਲੇ ਰੁਕੇ ਕਿੱਥੇ ਹੋਏ ਨੇ ਕੀ ਤੁਸੀਂ ਸਮਝ ਰਹੇ ਹੋ ਕਿ ਜਿਹੜੇ ਚਿਹਰਿਆਂ ਦੇ ਖਿਲਾਫ ਤੁਸੀਂ ਅੱਜ ਮੁਰਦਾਬਾਦ ਦਾ ਨਾਅਰਾ ਲਗਾ ਰਹੇ ਹੋ 4 ਸਾਲ ਪਹਿਲਾਂ ਤੁਸੀਂ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਹਨਾਂ ਨੂੰ ਵੋਟ ਵੀ ਪਾਈ ਹੋਊਗੀ ਉਹਨਾਂ ਤੋਂ ਬਹੁਤ ਸਾਰੀਆਂ ਆਸਾਂ ਵੀ ਰੱਖੀਆਂ ਹੋਣਗੀਆਂ ਤੇ ਉਸ ਤੋਂ 5 ਸਾਲ ਪਹਿਲਾਂ ਜਿਨ੍ਹਾਂ ਨੂੰ ਵੋਟ ਪਾਈ ਸੀ ਉਹਨਾਂ ਤੋਂ ਵੀ ਬਹੁਤ ਸਾਰੀ ਆਸ ਰੱਖੀ ਹੋਣੀ ਇਸ ਕਰਕੇ ਕਨਵੈਨਸ਼ਨ ਇਸ ਲਈ ਆ ਕਿ ਤੁਹਾਨੂੰ ਚਾਨਣਾ ਕੀਤਾ ਜਾ ਸਕੇ ਪ੍ਰਕਾਸ਼ ਕੀਤਾ ਜਾ ਸਕੇ ਕਿ ਜਿਨ੍ਹਾਂ ਦੇ ਖਿਲਾਫ ਤੁਹਾਨੂੰ ਲੜਨਾ ਸੀ ਅਸਲ ਦੇ ਵਿੱਚ ਤੁਸੀਂ ਉਹਨਾਂ ਨੂੰ ਆਪ ਤਾਕਤ ਵਰਖ ਬਖਸ਼ ਕੇ ਸੱਤਾ ਤੇ ਬਿਠਾਉਂਦੇ ਰਹੇ ਹੋ ਤੇ ਜਿਨ੍ਹਾਂ ਦੇ ਝੰਡੇ ਤੇ ਝੰਡੇ ਤੁਹਾਨੂੰ ਮਜ਼ਬੂਤ ਕਰਨੇ ਸੀ ਉਹਨਾਂ ਨੂੰ ਅਸੀਂ ਪੌਣੇ 5 ਸਾਲ ਤੱਕ ਯਾਦ ਰੱਖਦੇ ਰਹੇ ਆ ਪਰ ਜਦੋਂ ਵੋਟਾਂ ਦਾ ਅਖੀਰਲਾ ਸਾਲ ਆ ਜਾਂਦਾ ਉਦੋਂ ਉਹ ਜਥੇਬੰਦੀਆਂ ਨੂੰ ਭੁੱਲ ਕੇ ਸਿਆਸੀ ਪਾਰਟੀਆਂ ਦੇ ਮਗਰ ਲੱਗ ਜਾਂਦੇ ਆ ਇਸ ਕਰਕੇ ਅੱਜ ਦੀ ਕਨਵੈਨਸ਼ਨ ਇਸ ਕਰਕੇ ਆ ਘੱਟੋ ਘੱਟ ਲੀਡਰਸ਼ਿਪ ਇਹ ਸਮਝ ਜਵੇ ਜਿਹੜਾ ਵਾਰ-ਵਾਰ ਗੱਲ ਆਉਂਦੀ ਆ ਨਾ ਕਿ ਲੋਕ ਕਮੇ ਸ਼ਰਦਨ ਨੇ ਲੋਕਾਂ ਨਹੀਂ ਕਰਦੇ ਉਹ ਨਹੀਂ ਕਰਦੇ ਲੋਕ ਹੀ ਮਹਾਨ ਹੁੰਦੇ ਨੇ ਲੋਕ ਹੀ ਤਕਦੀਲੀ ਦਾ ਸੰਧ ਹੁੰਦੇ ਨੇ ਗੱਲ ਤਾਂ ਇਹ ਹੈ ਨਾ ਕਿ ਉਹਨਾਂ ਨੂੰ ਕੋਈ ਦਿਸ਼ਾ ਦਿਖਾਉਣ ਵਾਲਾ ਤਾਂ ਮਿਲ ਜਵੇ ਤੁਸੀਂ ਜੇ ਉਹਨਾਂ ਨੂੰ ਦਿਸ਼ਾ ਦਿਖਾਓਗੇ ਲੋਕਾਂ ਨੇ ਜਿੰਨੀਆਂ ਆਹ ਪ੍ਰਾਪਤੀਆਂ ਨੇ ਇਹ ਕਰ ਲੈਣੀਆਂ ਨੇ ਯਾਦ ਕਰੋ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਲੋਕਾਂ ਨੂੰ ਜਾ ਕੇ ਸਮਝਾਇਆ ਕਿ ਤਿੰਨ ਖੇਤੀ ਕਾਨੂੰਨ ਖੇਤੀ ਤੇ ਵੀ ਹਮਲਾ ਕਿਸਾਨੀ ਤੇ ਵੀ ਹਮਲਾ ਪਰ ਇਹਦੇ ਪਿੱਛੇ ਸਰਕਾਰਾਂ ਤੋਂ ਵੀ ਵੱਧ ਕੇ ਕਾਰਪੋਰੇਟ ਨੇ ਇਸ ਤੋਂ ਇਸ ਦੇ ਪਿੱਛੇ ਕਾਰਪੋਰੇਟਾਂ ਤੋਂ ਵੀ ਵੱਧ ਕੇ ਜਿਹੜਾ ਸਾਮਰਾਜੀ ਪ੍ਰਬੰਧ ਆ ਇਸ ਦੁਨੀਆ ਦਾ ਉਹੋ ਆ ਤੇ ਜਦੋਂ ਲੋਕਾਂ ਨੂੰ ਸਮਝ ਆ ਗਈ ਜਦੋਂ ਲੋਕਾਂ ਨੂੰ ਇਹ ਸਮਝ ਆ ਗਈ ਕਿ ਲੜਨਾ ਕਿਸ ਖਿਲਾਫ ਆ ਤੇ ਉਹਨਾਂ ਦਾ ਭਰੋਸਾ ਬਣ ਗਿਆ ਵੀ ਇਹ ਲੀਡਰਸ਼ਿਪ ਹੁਣ ਡੋਲਦੀ ਨਹੀਂ ਤਾਂ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਆਏ ਅਸੀਂ ਕਹਿ ਦਿੰਦੇ ਆ ਕਿ ਮੋਗੇ ਨਹੀਂ ਆਏ ਸੰਗਰੂਰ ਨਹੀਂ ਆਏ ਲੋਕਾਂ ਨੂੰ ਜਦੋਂ ਸਮਝ ਬਣ ਜਾਂਦੀ ਆ ਉਹਨਾਂ ਨੂੰ ਦਿੱਲੀ ਵੀ ਦੂਰ ਨਹੀਂ ਲੱਗਣ ਲੱਗ ਜਾਂਦੀ ਦਿੱਲੀ ਵੀ ਐ ਲੱਗਦੀ ਆ ਕਿ ਸ਼ਹਿਰ ਆ ਜਿਹੜਾ ਸੰਗਰੂਰ ਵਾਲਾ ਅੱਡਾ ਆ ਮੋਗੇ ਵਾਲਾ ਅੱਡਾ ਆ ਪਟਿਆਲੇ ਵਾਲਾ ਅੱਡਾ ਆ ਦਿੱਲੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਤੁਹਾਡੀ ਸਮਝ ਆਪਣੀ ਸਮਝ ਦੇ ਨਾਲ ਜੋੜੀਏ ਆਪਣੀ ਇੱਕ ਸਾਂਝੀ ਸਮਝ ਦੇ ਵਿੱਚੋਂ ਲੋਕਾਂ ਨੂੰ ਰਾਹ ਦਿਖਾਈਏ ਕਿ ਆਪਣੇ ਲੜਨ ਦਾ ਰਾਹ ਕੀ ਹੋਣਾ ਚਾਹੀਦਾ ਅਸੀਂ ਮੁੱਦੇ ਬਹੁਤ ਸਾਰੇ ਦੇਖੇ ਪਿਛਲੇ 4 ਸਾਲ ਦੇ ਵਿੱਚ ਪਰ ਉਸ ਦੇ ਵਿੱਚੋਂ ਜਿਹੜੇ ਇਹ ਤਿੰਨ ਮੁੱਦੇ ਜਿਨ੍ਹਾਂ ਦੇ ਨਾਂ ਤੇ ਇਸ ਮੋਰਚੇ ਦਾ ਨਾਮ ਵੀ ਰੱਖਿਆ ਇਹ ਚੁਣੇ ਨੇ ਕਾਰਨ ਇਹ ਕਿ ਇਹ ਵਿਤਰੇ ਵਾਲੇ ਮੁੱਦੇ ਨੇ ਜਦੋਂ ਸਕੇਲ ਦੀ ਗੱਲ ਕਰਦੇ ਆ ਇੱਕੋ ਸਕੂਲ ਇੱਕੋ ਦਫਤਰ ਉਹਦੇ ਵਿੱਚ ਬੈਠੇ ਦੋ ਮੁਲਾਜ਼ਮ ਕਿ ਜਿਹਦੀ ਭਰਤੀ 17/7/20 ਤੋਂ ਪਹਿਲਾਂ ਹੋਈ ਆ ਉਸ ਦੀ ਤਨਖਾਹ ਜ਼ਿਆਦਾ ਜਿਸ ਦੀ 17/7/20 ਤੋਂ ਬਾਅਦ ਹੋਈਆਂ ਉਸ ਦੀ ਤਨਖਾਹ ਉਸ ਦੇ ਮੁਕਾਬਲੇ ਬਹੁਤ ਘੱਟ ਤੇ ਹੁਣ ਤਾਂ ਇੱਕ ਨਵਾਂ ਵਿਕਰਾ ਵੀ ਆ ਗਿਆ ਸਕੇਲਾਂ ਦੇ ਵਿੱਚ ਕਿ ਜਿਨ੍ਹਾਂ ਨੇ ਜਦੋਂ ਭਰਤੀ ਹੋਈ ਉਸ ਸਮੇਂ ਜਿਹੜੇ ਉਹਨਾਂ ਦੇ ਨਿਯਮ ਸੀ ਉਹ ਪੰਜਾਬ ਪੇ ਸਕੇਲਾਂ ਵਾਲੇ ਲਗਣਾ ਹਾਂ ਨੋਟੀਫਿਕੇਸ਼ਨ ਆਇਆ 5 ਜਨਵਰੀ ਵਾਲਾ ਇਹ ਕਹਿ ਰਿਹਾ ਕਿ ਉਹਨਾਂ ਦੇ ਉੱਪਰ ਪੰਜਾਬ ਪੇ ਸਕੇਲ ਤਾਂ ਲਗਾਵਾਂਗੇ ਪਰ ਉਹ ਪੰਜਾਬ ਪੇ ਸਕੇਲ ਵੀ ਨਵੇਂ ਤਰ੍ਹਾਂ ਦੇ ਹੋਣਗੇ ਕਹਿਣ ਦਾ ਮਤਲਬ ਕਿ ਉਹ ਨਾ ਤਾਂ 6ਵੇਂ ਪੇ ਪੰਜਾਬ ਪੇ ਕਮਿਸ਼ਨ ਵਾਲੇ ਹੋਣਗੇ ਤੇ ਨਾ ਹੀ ਉਹ ਜਿਹੜੇ 17 ਸਾਲ ਤੋਂ 20 ਤੋਂ ਬਾਅਦ ਬਾਕੀ ਮੁਲਾਜ਼ਮ ਨੇ ਜਿਨ੍ਹਾਂ ਦੇ ਉੱਪਰ ਨਵੇਂ ਸਕੇਲ ਲਗਾਏ ਸੀ ਨਾ ਉਹਨਾਂ ਵਰਗੇ ਹੋਣਗੇ ਉਹ ਇੱਕ ਨਵੀਂ ਤਰ੍ਹਾਂ ਦੇ ਹੋਣਗੇ ਕਹਿਣ ਦਾ ਮਤਲਬ ਪੰਜਵੇਂ ਪੇ ਸਕੇਲ ਨਾਲ ਕੰਪੇਅਰ ਕਰਕੇ ਲਿਆ ਕੇ ਫਿਰ ਉਹਨਾਂ ਨੂੰ ਫੇਰ 7ਵੇਂ ਪੇ ਕਮਿਸ਼ਨ ਦੇ ਨਾਲ ਨਵਾਂ ਪੇ ਕਮਿਸ਼ਨ ਨਵੇਂ ਸਕੇਲ ਲਾਗੂ ਕੀਤੇ ਉਹਦੇ ਵਿੱਚ ਹੀ ਲਿਆ ਕੇ ਕਰਨਾ ਇਸ ਕਰਕੇ ਜਦੋਂ ਇੰਨੇ ਤਰ੍ਹਾਂ ਦਾ ਵਿਤਕਰਾ ਹੋਊਗਾ ਤਾਂ ਫਿਰ ਲੋਕ ਲੜਨਗੇ ਜੇ ਅਸੀਂ ਨਹੀਂ ਲੜਾਵਾਂਗੇ ਤਾਂ ਉਹ ਆਪਸ ਵਿੱਚ ਕਹਿਣਗੇ ਤਾਂ ਅਸੀਂ ਫਿਰ ਫੈਸਲਾ ਕੀਤਾ ਕਿ ਇਹਨਾਂ ਨੂੰ ਲਿਆ ਕੇ ਮੈਦਾਨ ਦੇ ਵਿੱਚ ਲੈ ਕੇ ਆ ਜਾਈਏ ਉਹਨਾਂ ਨੂੰ ਦੱਸੀਏ ਕਿ 17/7/20 ਤੋਂ ਪਹਿਲਾਂ ਵੀ ਜਿਹੜੇ ਭਰਤੀ ਹੋਏ ਨੇ ਉਹਨਾਂ ਨੂੰ ਕੋਈ ਕੋਈ ਐ ਨਹੀਂ ਹੈਗਾ ਕਿ ਉਹਨਾਂ ਨੂੰ ਬਹੁਤ ਕੁਝ deta ਸਰਕਾਰ ਨੇ ਪੈਨਸ਼ਨ ਦੀ ਗੱਲ ਕਰੋ ਕਿ ਜਦੋਂ ਇੱਕ ਇੱਕ 2004 ਤੋਂ ਬਾਅਦ ਵਾਲਿਆਂ ਨੂੰ ਪੈਨਸ਼ਨ ਖੋਹ ਲਈ ਗਈਆਂ ਤਾਂ ਇੱਕੋ ਦਫ਼ਤਰ ਇੱਕੋ ادارے ਦੇ ਵਿੱਚ ਪੁਰਾਣੀ ਪੈਨਸ਼ਨ ਲੈਣ ਵਾਲੇ ਵੀ ਨੇ ਤੇ ਜਦੋਂ ਉਹ ਰਿਟਾਇਰ ਹੁੰਦਾ ਤੋ ਉਹ ਲੋਟ ਅਗੇ ਦੇ ਉੱਪਰ ਭੰਗੜਾ ਪਾਉਂਦਾ ਮਲਕ ਤੀਵੀਂ ਦੋਨੋਂ ਪਤੀ ਪਤਨੀ ਦੋਨੋਂ ਘਰੇ ਜਾਂਦੇ ਨੇ ਸਵਾਗਤ ਵੀ ਹੁੰਦਾ ਤੇ ਉਹਦੇ ਜਿਹੜੇ ਬੱਚੇ ਨੇ ਉਹ ਵੀ ਕਮਰਾ ਜਾਂ ਕੋਠੀ ਤਿਆਰ ਕਰਕੇ ਰੱਖ ਲੈਂਦੇ ਨੇ ਕਿ ਬਾਪੂ ਨੂੰ ਬੇਬੇ ਨੂੰ ਇੱਥੇ ਰੱਖਣਾ ਤੇ ਇੱਕ ਐਨਪੀਐਸ ਵਾਲੇ ਨੇ ਕਿ ਜਦੋਂ ਉਹ ਰਿਟਾਇਰ ਹੋ ਜਾਂਦੇ ਨੇ ਚਿੰਤਾ ਨਵੀਂ ਪੈ ਜਾਂਦੀ ਆ ਕਿ ਹੁਣ ਘਰ ਦੇ ਵਿੱਚ ਕਮਰਾ ਵੀ ਮਿਲੂਗਾ ਜਾਂ ਨਹੀਂ ਮਿਲੂਗਾ ਕਾਰਨ ਜਿਸ ਤਰੀਕੇ ਨਾਲ ਪ੍ਰਬੰਧ ਆ ਅਗਲਾ ਇਹ ਦੇਖਦਾ ਕਿ ਹੁਣ ਇਹ ਸਾਡੇ ਤੇ ਬੋਝ ਬਣ ਗਿਆ ਤਾਂ ਇਸ ਕਰਕੇ ਇਹ ਵੀ ਇੱਕ ਮਿੱਤਰ ਆ ਪੈਨਸ਼ਨ ਵਾਲੇ ਮਾਮਲੇ ਤੇ ਵੀ ਵਿਤਕਰਾ ਤੇ ਪੱਤਿਆਂ ਦੇ ਮਾਮਲੇ ਤੇ ਉਸ ਤੋਂ ਵੀ ਵੱਡਾ ਵਿਤਕਰਾ ਕਿ ਇਹ ਦੋਨੇ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਨੇ ਨਵੇਂ ਤੇ ਪੁਰਾਣੇ ਇਹ ਇੱਕ ਹੋਰ ਵਿਤਕਰੇ ਦਾ ਸ਼ਿਕਾਰ ਨੇ ਕਿ ਪਿੰਡੂ ਪੱਤਾ ਜਦੋਂ ਦਾ ਬੰਦ ਕੀਤਾ ਪਿੰਡਾਂ ਵਾਲਿਆਂ ਦੀ ਘੱਟ ਤਨਖਾਹ ਵੱਡੇ ਸ਼ਹਿਰਾਂ 'ਚ ਜਿਹੜੇ ਨੌਕਰੀ ਕਰ ਰਹੇ ਨੇ ਉਹੋਂ ਲੋਕਲ ਜਾ ਕੇ ਵੀ ਵੱਧ ਤਨਖਾਹ ਲੈ ਰਹੇ ਨੇ ਬਾਰਡਰ ਏਰੀਆ ਪੱਤਾ ਬਾਰਡਰ ਦੇ ਵਿੱਚ ਕਿੰਨੇ ਹੀ ਨਵੇਂ ਮੁਲਾਜ਼ਮ ਨੇ ਜਿਹਨੇ ਉਹ ਨੌਕਰੀ ਕਰ ਰਹੇ ਨੇ ਦੂਰ ਵੀ ਜਾ ਰਹੇ ਨੇ ਹਾਂ ਸਿਆਣਾ ਸ਼ਿਕਾਰ ਵੀ ਹੋ ਰਹੇ ਨੇ ਪੈਸਾ ਵੀ ਖਰਚ ਕਰ ਰਹੇ ਨੇ ਤੇ ਉਹਨਾਂ ਨੂੰ ਬਾਰਡਰ ਏਰੀਆ ਪਤਾ ਨਹੀਂ ਦਿੱਤਾ ਜਾ ਰਿਹਾ ਫਿਰ ਡੀਏ ਦਾ ਸਾਬਾ ਸਾਰੇ ਸ਼ਿਕਾਰ ਹੋ ਰਹੇ ਆ ਪਰ ਨਾਲ ਜਦੋਂ ਗਵਾਂਡੀ ਹਰਿਆਣੇ ਨੂੰ ਦੇਖਦੇ ਆ ਕੇਂਦਰੀ ਮੁਲਾਜ਼ਮਾਂ ਨੂੰ ਦੇਖਦੇ ਆ ਉਹਨਾਂ ਨੂੰ ਡੀਏ ਬਸ ਮਿਲ ਰਿਹਾ ਸਾਨੂੰ ਉਹਨਾਂ ਨਾਲ 16% ਡੀਏ ਘੱਟ ਮਿਲ ਰਿਹਾ ਇਸ ਕਰਕੇ ਅਸੀਂ ਇਹ ਤਿੰਨ ਮੁੱਦੇ ਉਹ ਜੁਨੇ ਕਿ ਜਿਹੜੇ ਬਿਲਕੁਲੇ ਉੱਪਰ ਆਸਰਤ ਨੇ ਜਿਹੜੇ ਮੁਲਾਜ਼ਮਾਂ ਨੂੰ ਸਭ ਤੋਂ ਵੱਧ ਚੋਅ ਆ ਇਹ ਨਹੀਂ ਹੈਗਾ ਕਿ ਇਸ ਤੋਂ ਪਹਿਲਾਂ ਕੋਈ ਸਾਂਝਾ ਫਰੰਟ ਜਾਂ ਸਾਂਝਾ ਮੋਰਚਾ ਪੰਜਾਬ ਦੇ ਵਿੱਚ ਨਹੀਂ ਸੀ ਅਸੀਂ ਕੀ ਨਵਾਂ ਕਰਨ ਜਾ ਰਹੇ ਹਾਂ ਅਸੀਂ ਨਵਾਂ ਇਹ ਕਰਨ ਜਾ ਰਹੇ ਹਾਂ ਕਿ ਇਸ ਸਾਂਝਾ ਮੋਰਚਾ ਜਿਹੜਾ ਇਸ ਦੀ ਦਿਸ਼ਾ ਜਿਹੜੀ ਆ ਉਹ ਦਿਸ਼ਾ ਇਸ ਤਰੀਕੇ ਦੀ ਤੈਅ ਕਰਨ ਜਾ ਰਹੇ ਹਾਂ ਕਿ ਇਹ ਨਵੇਂ ਪੁਰਾਣੇ ਨੂੰ ਬਿੱਕਰੇ ਵਾਲਿਆਂ ਨੂੰ ਆਪਸ ਵਿੱਚ ਲੜਾਉਣ ਦੀ ਥਾਂ ਤੇ ਉਹਨਾਂ ਨੂੰ ਇੱਕ ਦੂਜੇ ਦੀਆਂ ਗਲਬਕੜੀਆਂ ਤੇ ਝੋਟੀਆਂ ਪਾਉਣਾ ਸਿਖਾਉਣਾ ਉਹਨਾਂ ਨੂੰ ਸਿਖਾਉਂਗਾ ਕਿ ਤੁਹਾਡਾ ਦੁਸ਼ਮਣ ਸਰਕਾਰਾਂ, ਕਾਰਪੋਰੇਟਾਂ, سرمਾਈਦਾਰੀਆਂ ਇਹ ਸਾਮਰਾਜੀ ਪ੍ਰਬੰਧ ਆ। ਇੱਕ ਗੱਲ ਯਾਦ ਰੱਖਿਓ ਇਹ ਜਿਹੜਾ ਪ੍ਰਬੰਧ ਆ ਨਾ سرمਾਈਦਾਰੀ ਦਾ ਇਹਦੇ ਅੰਦਰ ਹੀ ਇਹਦੀਆਂ ਵਿਰੋਧਤਾਈਆਂ ਪਈਆਂ ਨੇ। ਜਿੰਨਾ ਇੱਥੋਂ ਸਟੇਜ ਤੋਂ ਜ਼ਿਕਰ ਹੋਇਆ ਕੇਸ ਦੇ ਵਿੱਚ ਲੁੱਟ ਹੋ ਰਹੀ ਆ ਕਿਰਤੀ ਜਮਾਤ ਦੀ ਤਾਂ ਉਹੋ ਇਸ ਦੇ ਅੰਦਰ ਹੀ ਪਈਆਂ ਨੇ। ਤੁਸੀਂ ਇਹ ਦੇਖੋ ਕਿ ਜਦੋਂ ਵੀ ਕਿਸੇ ਫੈਕਟਰੀ ਦੇ ਵਿੱਚ ਉਦਯੋਗ ਦੇ ਵਿੱਚ ਕੋਈ ਵੀ ਸਮਾਨ ਤਿਆਰ ਹੁੰਦਾ ਤਾਂ ਜਦੋਂ ਫੈਕਟਰੀ ਦੇ ਵਿੱਚ ਉਦਯੋਗ ਦੇ ਵਿੱਚ ਕੋਈ ਸਮਾਨ ਤਿਆਰ ਹੁੰਦਾ ਤਾਂ ਉਸ ਨੂੰ ਤਿਆਰ ਕਰਨ ਵਾਸਤੇ ਤਾਂ ਸਮੂਹਕ ਯਤਨ ਲੇ ਉਸ ਦੇ ਵਿੱਚ ਮਸ਼ੀਨਾਂ ਲਗਾਈਆਂ ਜਾਂਦੀਆਂ ਨੇ ਉਸ ਦੇ ਵਿੱਚ ਕੋਈ ਮਜ਼ਦੂਰ ਦਾ ਕੰਮ ਕਰਦਾ ਕੋਈ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਕੋਈ ਮੈਨੇਜਰ ਦਾ ਕੰਮ ਕਰਦਾ ਕੋਈ ਕੋਈ ਕੰਮ ਕਰਦਾ ਉਹਨੂੰ ਤਿਆਰ ਕਰਦੇ ਨੇ ਲੋਡ ਕਰਕੇ ਬਾਜ਼ਾਰਾਂ ਤੱਕ ਲੈ ਕੇ ਜਾਂਦੇ ਨੇ ਉਸ ਦੇ ਵਿੱਚ ਟਰਾਂਸਪੋਰਟ ਸ਼ਾਮਲ ਹੁੰਦੀ ਆ ਕਿੰਨਾ ਕੁ ਸ਼ਾਮਲ ਹੁੰਦਾ ਮਤਲਬ ਪੈਦਾਵਾਰ ਸਮੂਹਕ ਦਾ ਪਰ ਮਾਲਕੀ ਕੀ ਆ ਨਿੱਜੀ ਆ ਜਦੋਂ ਪੈਦਾਵਾਰ ਸਮੂਹਕ ਹੋਵੇ ਫਿਰ ਮਾਲਕੀ ਨਿੱਜੀ ਕਿਉਂ ਹੋਵੇ ਬਈ ਫਿਰ ਜਦੋਂ ਜੇਬਾਂ ਦੇ ਵਿੱਚ ਪੈਸਾ ਆਣਾ ਉਹ ਫਿਰ ਜਿਹੜੇ ਜਿਨ੍ਹਾਂ ਨੇ ਉਸ ਨੂੰ ਤਿਆਰ ਕਰਨ ਦੇ ਵਿੱਚ ਆਪਣਾ ਹਿੱਸਾ ਪਾਇਆ ਉਹਨਾਂ ਦੀ ਜੇਬਾਂ ਦੇ ਵਿੱਚ ਕਿਉਂ ਨਹੀਂ ਪੈਸਾ ਆਇਆ ਤਾਂ ਇਹ ਜਿਹੜੀ ਵਿਰੋਧਤਾਈ ਹੈ ਨਾ ਇਹੀ ਵਿਰੋਧਤਾਈ ਹੈ ਜਿਹੜੀ ਇਥੋਂ ਇਨਕਲਾਬ ਨੂੰ ਜਨਮ ਦਿੰਦੀ ਆ ਇਥੋਂ ਆਪਸ ਦੇ ਵਿੱਚ ਸਰਕਾਰ ਜਾਂ ਉਹਦੇ ਪਿੱਛੇ ਜਿਹੜੀਆਂ ਤਾਕਤਾਂ ਨੇ ਉਹਨਾਂ ਨੂੰ ਪਹਿਚਾਨ ਜੇ ਹੋ ਜਾਵੇ ਉਹਨਾਂ ਦੇ ਖਿਲਾਫ ਲੜਾਈ ਬਣਾਉਂਦੀ ਆ ਤਾਂ ਤੁਸੀਂ ਦੇਖੋ ਮੈਂ ਤੁਹਾਡੇ ਨਾਲ ਸਿਰਫ ਜਿਹੜੀ ਇਹ ਗੱਲ ਸਾਂਝੀ ਕਰਨਾ ਚਾਹਣਾ ਕਿ ਇਹ ਜਿਹੜਾ ਦੌਰ ਚੱਲ ਰਿਹਾ ਹੈ ਦੀ ਬਹੁਤ ਵਿਆਖਿਆ ਹੋਣੀ ਹੈ ਇਹ ਦੌਰ ਇਹ ਵੀ ਆ ਕਿ ਜਿਸ ਦੇ ਵਿੱਚ ਜਿਹੜੀ ਨਿਊ ਮਿਡਲ ਕਲਾਸ ਜਿਹਨੂੰ ਅਸੀਂ ਸਾਰੇ ਬਿਲੋਂਗ ਕਰਦੇ ਆ ਨਿਊ ਮਿਡਲ ਕਲਾਸ ਜਿਹੜੀ ਖੜੀ ਕੀਤੀ ਸੀ ਦੁਨੀਆ ਭਰ ਦੇ ਵਿੱਚ ਸਰਮਾਇਆ ਦਾ ਵੀ ਪ੍ਰਬੰਧ ਨੇ ਆਪਣਾ ਪ੍ਰਬੰਧ ਚਲਾਉਣ ਦੇ ਲਈ ਇਹ ਹੁਣ ਦੌਰ ਉਹ ਆ ਜਿਸ ਦੇ ਵਿੱਚ ਮਿਡਲ ਕਲਾਸ ਨੂੰ ਉਹਨਾਂ ਨੇ ਖਤਮ ਕਰ ਦਿੱਤਾ ਤੁਸੀਂ ਆਂਕੜੇ ਚੱਕ ਕੇ ਦੇਖੋ ਕਿ 1950 ਦੇ ਵਿੱਚ 17% ਨਿਊ ਮੀਡਲ ਕਲਾਸ ਸੀ ਯੂਐਸਏ ਦੇ ਵਿੱਚ ਤੇ ਯੂਕੇ ਦੇ ਵਿੱਚ ਇੰਗਲੈਂਡ ਦੇ ਵਿੱਚ ਤੇ ਅੱਜ ਜਦੋਂ ਦੇਖਦੇ ਆਂ ਕਿ ਇੱਕ ਵਾਰੀ ਉਸ ਦੀ ਗਿਣਤੀ ਵਧਾਈ ਗਈ 27 ਤੋਂ 28 30% ਤੱਕ ਵਧਾ ਦਿੱਤੀ ਗਈ ਹੁਣ ਇਹ ਮੁਲਕਾਂ ਦੇ ਵਿੱਚ ਵੀ ਸਿਰਫ 13% ਨਿਊ ਮੀਡਲ ਕਲਾਸ ਰਹਿ ਗਈ ਹੈ ਤੇ ਇਹ ਨਿਊ ਮੀਡਲ ਕਲਾਸ ਦਾ ਵੀ ਕੈਰੇਕਟਰ ਬਦਲ ਰਿਹਾ ਹੈ ਪਹਿਲਾਂ ਜਨਤਕ ਨਾਰੇ ਖੜੇ ਕੀਤੇ ਜਨਤਕ ਅਧਾਰਿਆਂ ਦੇ ਵਿੱਚ ਇਹਨਾਂ ਨੂੰ ਨੌکریاں ਦਿੱਤੀਆਂ ਤੋਂ ਲੈ ਕੇ ਉੱਪਰ ਤੱਕ ਕਹਿਣ ਦਾ ਮਸਲਾ ਜਿਹੜੇ ਪੀਣ ਨੇ ਜਾਂ ਚੌਕੀਦਾਰ ਨੇ ਉੱਥੋਂ ਲੈ ਕੇ ਉੱਪਰਲੇ ਨਾਰਿਆਂ ਤੱਕ ਬਿਊਰੋਕ੍ਰੇਸੀ ਤੱਕ ਇਹ ਪ੍ਰਬੰਧ ਖੜਾ ਕੀਤਾ ਭਾਰਤ ਦੇ ਵਿੱਚ ਵੀ ਖੜਾ ਹੋਏ ਆ ਪਰ ਉਹ ਤੁਹਾਡੇ ਸਾਹਮਣੇ ਆ ਕਿਉਂਕਿ ਉਹਨਾਂ ਨੂੰ ਲੋੜ ਨਹੀਂ ਰਹੀ ਕਿਉਂਕਿ ਜੋ ਪ੍ਰਬੰਧ ਖੜਾ ਕਰਨਾ ਸੀ ਉਹ ਕਰ ਲਿਆ ਤੇ ਹੁਣ ਉਹਨੂੰ ਵੇਚਿਆ ਜਾ ਰਿਹਾ 1991 ਦੀਆਂ ਨੀਤੀਆਂ ਜਿਹੜੀਆਂ ਭਾਰਤ ਪਜਾਈਆਂ ਨੇ ਇਹ ਸਾਰੇ ਸੰਸਾਰ ਚਾਈਆਂ ਨੇ ਜਿਹੜਾ ਯੂਐਸਏ ਦਾ ਮੈਂ ਜ਼ਿਕਰ ਕੀਤਾ ਯੂਕੇ ਦਾ ਜ਼ਿਕਰ ਕੀਤਾ ਸਾਰਿਆਂ 'ਚ ਪੜੋ ਸਾਰਿਆਂ 'ਚ ਇਹ ਨੀਤੀਆਂ ਆਈਆਂ ਤੇ ਜਿਹੜਾ ਖੜਾ ਕੀਤਾ ਹੋਇਆ ਜਿੰਨਾ ਇਹ ਢਾਚਾ ਸੀ ਉਸ ਨੂੰ ਹੁਣ ਖਤਮ ਕਰਕੇ ਕਾਰਪੋਰੇਟਾਂ ਨੂੰ ਸਿੱਖਿਆ ਜਾ ਰਿਹਾ ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਆ ਕਿ ਜਦੋਂ ਇਹ ਖਤਮ ਕਰਨਾ ਤਾਂ ਉਸ ਦਾ ਕੈਰੇਕਟਰ ਵੀ ਬਦਲ ਰਿਹਾ ਕਿ ਜਿਹੜੀ ਮਿਡਲ ਕਲਾਸ ਆ ਹੁਣ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਹੁਣ ਤੁਹਾਡੇ ਲਈ ਸਰਕਾਰੀ ਧਾਰੀ ਨਹੀਂ ਹੈਗੇ ਹੁਣ ਤੁਹਾਡੇ ਲਈ ਪ੍ਰਾਈਵੇਟ ਅਦਾਰੇ ਮਿਡਲ ਕਲਾਸ ਉਹ ਹੋਊਗੀ ਜਿਹੜੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਕੰਮ ਕਰੂਗੀ ਇਹ ਪੈਟਰਨ ਤੁਸੀਂ ਪੜੋ ਸਮਝੋ 2025 ਦੀ ਰਿਪੋਰਟ ਬਿਲਕੁਲ ਹੈ ਜਿਹੜੀ ਇਹਨੇ ਕੁਆਲਿਟੀ ਵਾਲੀ ਆ ਕਿਵੇਂ ਕਿਵੇਂ ਇਹ ਪ੍ਰਬੰਧਾ ਜਿਹੜਾ ਅੰਦਰੋਂ ਵਿਰੋਧਤਾਈਆਂ ਨਾਲ ਭਰਿਆ ਹੋਇਆ ਕਿ ਬਈ ਇਹ ਲੋਕਪੱਖੀ ਪ੍ਰਬੰਧ ਹੋਵੇ ਤੇ ਤਾਂ ਜਦੀ ਧਨ ਦੌਲਤ ਆ ਉਹ ਲੋਕਾਂ ਦੀ ਜੇਬ ਦੇ ਵਿੱਚ ਇਕੱਠੀ ਹੋਵੇ ਪਰ 2025 ਦੀ ਇਨ ਇਕਵੈਲਟੀ ਵਾਲੀ ਜਿਹੜੀ ਵਰਲਡ ਰਿਪੋਰਟ ਆ ਉਹ ਇਹ ਕਹਿ ਰਹੀ ਆ ਕਿ ਸਿਖਰਲੇ 10% ਕੋਲ 75% ਧਨ ਦੌਲਤ ਇਕੱਠੀ ਹੋਗੀ ਦੁਨੀਆ ਭਰ ਦੇ ਵਿੱਚ ਤੇ ਭਾਰਤ ਦੇ ਵਿੱਚ ਸਿਖਰਲੇ 10% ਕੋਲ 65% ਧਨ ਦੌਲਤ ਇਕੱਠੀ ਹੋਗੀ ਤੇ ਹੇਠਲੇ 50% ਨੇ ਜਿਹੜੇ ਦੁਨੀਆ ਭਰ ਦੇ ਵਿੱਚ ਸਿਰਫ ਤੇ ਸਿਰਫ 2% ਧਨ ਦੌਲਤ ਰੱਖੀ ਹੋਣਾ ਦੇਖੋ ਕਹਿਣ ਦਾ ਮਤਲਬ ਰੱਤ ਵੀ ਨਿਚੋੜ ਦਿੱਤਾ ਗਿਆ ਹੈਟਲੇ ਤਰਕੇ ਦਾਤਾ ਤੇ ਭਾਰਤ ਦੇ ਵਿੱਚ ਹੇਠਲੇ 50% ਕੋਲ 6% ਧਨ ਦੌਲਤ ਰਹਿ ਗਈ ਆ ਤਾਂ ਫਿਰ ਹੁਣ ਕਾਰਪੋਰੇਟ ਦਾ سرمایہ داری ਦਾ ਨਿਸ਼ਾਨਾ ਕੌਣਾ ਹੈ ਨਿਸ਼ਾਨਾ ਮਿਡਲ ਕਲਾਸ ਆ ਜਿਹੜੀ ਦੁਨੀਆ ਭਰ ਦੇ ਵਿੱਚ ਹਾਲੇ ਵੀ 40% ਜਿੰਮੀ ਹੋਣ ਦੇ ਬਾਵਜੂਦ ਸਾਡੇ 23% ਧਨ ਦੌਲਤ ਲਈ ਬੈਠੀ ਆ ਭਾਰਤ ਦੇ ਵਿੱਚ ਉਹੀ 40% ਗਿਣਤੀ ਹੈ ਜਿਹੜੀ ਉਹ 28% ਧਨ ਬੌਲ ਤੋਂ ਲੈ ਕੇ ਬੈਠੀ ਆ ਇਸ ਕਰਕੇ ਬਿਜਲੀ ਬਿੱਲ ਲਿਆਂਦਾ ਗਿਆ ਭਾਰਤ ਦੇ ਵਿੱਚ ਬਿਜਲੀ ਬਿੱਲ 2025 ਕਿ ਜਿਹੜੀ ਮੀਡਲ ਕਲਾਸ ਬਿਜਨੀਏਰੀ ਸੁਹੂਣ ਤੋਂ ਮਾਨ ਨਹੀਂ ਆ ਸਰਕਾਰੀ ਨਾਰਿਆਂ ਦੇ ਰੂਪ ਦੇ ਵਿੱਚ ਹੁਣ ਉਹ ਕਾਰਪੋਰੇਟਾਂ ਦੇ ਹਵਾਲੇ ਜਦੋਂ ਬਿਜਲੀ ਦਾ ਬਿੱਲ ਭਰਨਾ ਪਊਗਾ ਤੁਹਾਨੂੰ ਹਜ਼ਾਰਾਂ ਦੇ ਵਿੱਚ ਲੱਖਾਂ ਦੇ ਵਿੱਚ ਤਾਂ ਤੁਹਾਡਾ ਸਰਮਾਇਆ ਮੀਡਲ ਕਲਾਸ ਦਾ ਸਰਮਾਇਆ ਸਿੱਖਰਲੇ ਅਮੀਰਾਂ ਕਾਰਪੋਰੇਟਾਂ ਕੋਲ ਜਾਊਗਾ ਹੀ ਜਾਊਗਾ ਇਸ ਕਰਕੇ ਬੀਜ ਬਿਲ 2025 ਲਿਆਂਦਾ ਕਿ ਜਿਹੜੀ ਕਿਸਾਨੀ ਸਾਹ ਭਰਦੀ ਆ ਜਿਨ੍ਹਾਂ ਦੇ ਕੋਲ ਕੁਝ ਪੈਸਾ ਹੈਗਾ ਉਹ ਖਿੱਚ ਕੇ ਕਿਵੇਂ ਸਰਮਾਇਦਾਰਾਂ ਦੇ ਕੋਲ ਲੈ ਕੇ ਜਾਣਾ ਇਸ ਕਰਕੇ ਲੇਬਰ ਕੋਡ ਲਿਆਂਦੇ ਨੇ ਕਿ ਜਿਹੜਾ ਹਥਲਾ ਤਪਕਾ ਜਿਹਦਾ ਰੱਤ ਤੱਕ ਨਿਚੋੜ ਦਿੱਤਾ ਗਿਆ ਕਿ ਹੁਣ ਉਹਦਾ ਸਾਹ ਕਿਵੇਂ ਬੰਦ ਕਰਨਾ ਕਿ ਜਿਹੜੇ ਥੋੜਾ ਮੋਟਾ ਉਹਨਾਂ ਨੂੰ ਸਬਸਿਡੀਆਂ ਮਿਲ ਰਹੀਆਂ ਨੇ ਕਿਵੇਂ ਖਤਮ ਕਰਨੀਆਂ ਨੇ ਤੇ ਤੁਹਾਡਾ ਤੁਹਾਡਾ ਤਾਂ ਭਰਾਵੋ ਤੇ ਭੈਣੋ ਹਾਲ ਬਿਲਕੁਲ ਤੁਹਾਡੇ ਸਾਹਮਣੇ ਆ ਕਿ ਤੁਹਾਡੀ ਪੈਨਸ਼ਨ ਗਈ ਤੁਹਾਡੇ ਸਕੇਲ ਗਏ ਤੁਹਾਡੇ ਪੱਤੇ ਗਏ ਨੌਕਰੀਆਂ ਨੇ ਜਿਹੜੀਆਂ ਪੱਕੀਆਂ ਹੋਣ ਦੀ ਥਾਂ ਤੇ ਕੱਚੀਆਂ ਹੋ ਗਈਆਂ ਤਾਂ ਹੁਣੇ ਅੰਦਾਜ਼ਾ ਲਗਾਓ ਨਾ ਕੋਈ ਇਸ ਦੇ ਵਿੱਚ ਵਹਿਮ ਦੇ ਵਿੱਚ ਹੋਵੇ ਕਿ ਇਹ ਆਪੇ ਪੂਰਾ ਹੋ ਜਾਊ ਜਾਂ ਰਵਾਇਤੀ ਲੜਾਈ ਨਾਲ ਪੂਰਾ ਹੋ ਜਾਊਗਾ ਇਹ ਹੋਣਾ ਨਹੀਂ ਹੋਣਾ ਜੇ ਵਰਲਡ ਵਰਲਡ ਲੈਵਲ ਤੇ ਇਹ ਪੈਟਰਨ ਚੱਲ ਰਿਹਾ ਕਿ ਕੁਝ ਹੱਥਾਂ ਦੇ ਵਿੱਚ ਧਨ ਦੌਲਤ ਇਕੱਠੀ ਹੋ ਰਹੀ ਆ ਤਾਂ ਇਹ ਵੀ ਦੇਖੋ ਕਿ ਵਰਲਡ ਲੈਵਲ ਤੇ ਇਹ ਵੀ ਪੈਟਰਨ ਚੱਲ ਰਿਹਾ ਕਿ ਲੋਕ ਮੈਦਾਨ 'ਚ ਆ ਰਹੇ ਨੇ ਯੂਰਪੀ ਦੇਸ਼ਾਂ ਦੇ ਵਿੱਚ ਲੋਕ ਮਨਾਨ ਚਾ ਰਹੇ ਨੇ ਕਿਥੇ ਟਰੈਕਟਰ ਨੇ ਜਿਹੜੇ ਉਹ ਫਰਾਂਸ ਦੇ ਪਿੰਡਾਂ ਦੇ ਜਰਮਨੀ ਦੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਦੀਆਂ ਰਾਜਧਾਨੀਆਂ ਦੇ ਵਿੱਚ ਪਹੁੰਚ ਰਹੇ ਨੇ ਜੇ ਭਾਰਤ ਦੇ ਵਿੱਚ ਦਿੱਲੀ ਆ ਜਿਹੜੀ ਇੱਕ ਖਸਾਣ ਘੇੜ ਕੇ ਰੱਖੀ ਕਿਸਾਨਾਂ ਦੇ ਵਿੱਚ ਤਾਂ ਦੁਨੀਆ ਭਰ ਦੇ ਵਿੱਚ ਇਹ ਬੱਬਰ ਰੱਖਿਆ ਤਾਂ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡਾ ਜਿਹੜਾ ਇਹ ਮਜ਼ਮਾ ਦਾ ਮੋਰਚਾ ਇਹ ਆਪਣੀਆਂ ਮੰਗਾਂ ਲਈ ਵੀ ਲੜੇ ਤੇ ਇਹ ਸਮਝੇ ਕਿ ਲੁੱਟੇ ਸਿਰਫ ਤੁਸੀਂ ਨਹੀਂ ਜਾ ਰਹੇ ਕਿ ਮੇਰੇ ਅਸੀਂ ਸਵੇਰੇ ਉੱਠਦੇ ਆ ਕਿਸਾਨ ਨੂੰ ਆ ਨਹੀਂ ਮਿਲਿਆ ਪੈਨਸ਼ਨ ਗਈ ਪੱਤੇ ਗਏ ਸਕੇਲ ਗਏ ਦੇਖੋ ਤਾਂ ਸਹੀ ਨਾ ਕਿ ਦੁਨੀਆ ਭਰ ਦੇ ਵਿੱਚ ਵਾਪਰ ਕੀ ਰਿਹਾ ਤੁਹਾਨੂੰ ਲੱਗੂਗਾ ਫਿਰ ਕਿ ਤੁਹਾਡੇ ਸੰਗੀ ਸਾਥੀ ਕੌਣ ਨੇ ਤੁਹਾਡੇ ਸੰਗੀ ਸਾਥੀ ਕਿਸਾਨ ਨੇ ਤੁਹਾਡੇ ਸੰਗੀ ਸਾਥੀ ਮਜ਼ਦੂਰ ਨੇ ਤੁਹਾਡੇ ਸੰਗੀ ਸਾਥੀ ਕੱਚੇ ਮੁਲਾਜ਼ਮ ਨੇ ਪੱਕੇ ਮੁਲਾਜ਼ਮ ਨੇ ਅਸੀਂ ਇੱਕ ਦੂਜੇ ਦੇ ਸੰਗੀ ਸਾਥੀ ਆ ਪਰ ਹੋਕ ਹੀ ਰਿਹਾ ਕਿ ਜਿਹੜੇ ਸੰਗੀ ਸਾਥੀ ਹੋਣੇ ਚਾਹੀਦੇ ਨੇ ਉਹਨਾਂ ਨੂੰ ਹੀ ਆਪਸ ਚ ਭੇੜਨ ਦੀ ਜਿਹੜੀ ਤਰੀਕੇ ਨੇ ਢੰਗ ਤਰੀਕੇ ਉਹ ਲਿਆਂਦੇ ਜਾਂਦੇ ਮੈਂ ਤੁਹਾਨੂੰ ਧਾਰਨ ਦੇਣਾ ਜਦੋਂ ਸੰਯੁਕਤ ਕਿਸਾਨ ਮੋਰਚੇ ਦਾ ਅੰਦolan ਚੱਲਿਆ ਤਾਂ ਉਸ ਸਮੇਂ ਜਿਹੜੀ ਦਿੱਲੀ ਸੀ ਘੇੜੀ ਹੋਈ ਸੀ ਪੂਰਾ ਐ ਨੱਕ ਚ ਦਮ ਕੀਤਾ ਹੋਇਆ ਸੀ ਕੇਂਦਰ ਸਰਕਾਰ ਦੇ ਤਾਂ ਤਰਾਂਤਰਾ ਦੇ ਲੋਕਾਂ ਨੂੰ ਵੱਡਣ ਦੇ ਇਹਨੇ ਤਰੀਕੇ ਸੀ ਉਹ ਲਿਆਂਦੇ ਗਏ ਇੱਕ ਉਹਨਾਂ ਨੇ ਗੱਲ ਚਲਾਈ ਕਿ ਜਿਹੜੀ ਲੀਡਰਸ਼ਿਪ ਆ ਉਹ ਤਾਂ ਹੈਗੀਆ ਬੁੱਢੀ ਤੇ ਜਿਹੜੇ ਨੌਜਵਾਨ ਨੇ ਉਹ ਵੱਧ ਲੜਨਾ ਚਾਹੁੰਦੇ ਨੇ ਇਸ ਕਰਕੇ ਨੌਜਵਾਨ ਵਰਸਸ ਲੀਡਰਸ਼ਿਪ ਇੱਕ ਜਿਹੜਾ ਉਹ ਸੀ ਉਹ ਖੜਾ ਕੀਤਾ ਉਹਨਾਂ ਨੇ ਟ੍ਰੈਂਡ ਪਰ ਤੁਹਾਡੇ ਸਾਹਮਣੇ ਆ ਕਿ ਨੌਜਵਾਨੀ ਦੇ ਨਾਂ ਤੇ ਜਿਨ੍ਹਾਂ ਨੇ ਮੋਰਚੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਲੀਡਰਸ਼ਿਪ ਸਿਆਣੀ ਵੀ ਰਹੀ ਤੇ ਸਮਝਦਾਰ ਵੀ ਰਹੀ ਤੇ ਇੱਕ ਸਾਲ ਲੜ ਕੇ ਉਹ ਜਿੱਤੇ ਪਰ ਪਾੜਨ ਦੀ ਕੋਸ਼ਿਸ਼ ਜਰੂਰ ਹੋਈ ਕਰੇ ਉਸ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਨਾਂ ਦੇ ਉੱਪਰ ਕਦੇ ਪੁਰਾਣੇ ਤੇ ਨਵੇਂ ਦੇ ਨਾਂ ਦੇ ਉੱਪਰ ਜਿਹੜੀ ਇਥੋਂ ਗੱਲ ਚੱਲੀ ਕਿ ਪੁਰਾਣਾ ਤੇ ਨਵਾਂ ਦੇਖੋ ਪੁਰਾਣੇ ਤੇ ਨਵੇਂ ਤਾਂ ਇੱਕ ਦੂਜੇ ਦੇ ਸਹਾਇਕ ਨੇ ਜਿਹੜੀ ਲੀਡਰਸ਼ਿਪ ਅੱਜ ਪੁਰਾਣੀ ਲੱਗ ਰਹੀ ਆ ਉਹ ਵੀ ਕਦੇ ਨਵੀਂ ਸੀ ਜਿਹੜੀ ਅੱਜ ਨਵੀਂ ਆ ਉਸਨੇ ਵੀ ਕਦੇ ਪੁਰਾਣਾ ਹੋਣਾ ਤਾਂ ਗੱਲ ਇਹ ਆ ਕਿ ਜਿਹੜੇ ਇੱਕ ਦੂਜੇ ਦੇ ਸਹਿਯੋਗੀ ਨੇ ਉਹਨਾਂ ਨੂੰ ਸਹਿਯੋਗੀਆਂ ਨੂੰ ਆਪਸ ਵਿੱਚ ਭੇੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਸਾਨੂੰ ਉਸ ਤੋਂ ਸੁਚੇਤ ਹੋਣ ਦੀ ਜ਼ਰੂਰਤ ਆ ਹੁਣ ਜਿੰਨੇ ਮੈਂ ਮਸਲਿਆਂ ਦੀ ਗੱਲ ਕੀਤੀ ਪੀੜਤ ਕੌਣ ਨਹੀਂ ਬਈ ਕੀ ਪੁਰਾਣੇ ਨੇ ਜਿਹੜੇ ਸਕੂਲਾਂ ਦੇ ਵਿੱਚ ਦਫ਼ਤਰਾਂ 'ਚ ਤੁਹਾਡੇ ਬੈਠੇ ਕੀ ਉਹ ਡੀਏ ਤੋਂ ਪੀੜਤ ਨਹੀਂ ਕੀ ਉਹ ਪੱਤਿਆਂ ਤੋਂ ਪੇਟ ਤਰੀ ਕੀ ਉਹ ਪੈਨਸ਼ਨ ਤੋਂ ਪੇਟ ਤਰੀ ਤੇ ਹੁਣ ਜਿਹੜੇ ਨਮਿਆਂ ਦੇ ਵਿੱਚੋਂ ਹੀ ਨਵੇਂ ਇੱਕ ਹੋਰ ਕੱਢ ਦਿੱਤੇ ਕਿ ਜੇ ਤੁਹਾਡੇ ਨਿਯਮ ਨੇ ਜਿਹੜੇ ਉਹ ਸੇਵਾ ਨਿਯਮਾਂ ਦੇ ਵਿੱਚ ਪੰਜਾਬ ਪੇਸਕੇਲ ਨਹੀਂ ਲਿਖਿਆ ਹੋਇਆ ਤਾਂ ਫਿਰ ਤੁਹਾਨੂੰ 50 ਪੇਸਕੇਲ ਨਹੀਂ ਮਿਲੂ ਨਵੇਂ ਸਕੇਲ ਮਿਲ ਲਗੇ ਆ ਜਿਹੜਾ 5 ਜਨਵਰੀ ਦਾ ਪੱਤਰ ਪੜ੍ਹ ਕੇ ਤਾਂ ਦੇਖੋ ਜਿਹੜੇ ਉਹ ਨੇ ਉਹਨਾਂ ਨੂੰ ਤਾਂ ਹੁਣ ਤਨਖਾਹ ਸਕੇਲ ਬਿਲਕੁਲ ਸਭ ਤੋਂ ਘੱਟ ਦਿੱਤੇ ਜਾਣਗੇ ਇਸ ਕਰਕੇ ਉਹ ਵੀ ਨਮਿਆਂ ਦੇ ਵਿੱਚੋਂ ਵੀ ਨਵੇਂ ਕੱਢ ਦਿੱਤੇ ਦੇਖੋ ਸਾਨੂੰ ਲੋੜ ਇਹ ਹੈ ਕਿ ਨਵੇਂ ਤੇ ਪੁਰਾਣੇ ਦਾ ਸੁਮੇਲ ਤੇ ਉਹਨਾਂ ਦੀ ਜੋਗੀ ਪਾਈਏ ਨਵੇਂ ਦੇ ਵਿੱਚੋਂ ਊਰਜਾ ਨਿਕਲਦੀ ਆ ਪੁਰਾਣੇ ਦੇ ਵਿੱਚੋਂ ਸਮਝ ਨਿਕਲਦੀ ਆ ਤੇ ਅਸੀਂ ਇਹ ਬਿਲਕੁਲ ਚਾਹੁੰਦੇ ਆ ਜਿਵੇਂ ਜਰਮਨਜੀਤ ਜੀ ਨੇ ਕਿਹਾ ਕਿ ਕਿਸੇ ਸਮੇਂ ਜਦੋਂ ਅਸੀਂ ਅਸੀਂ ਬੈਠੇ ਹੁੰਦੇ ਸੀ ਸਾਹਮਣੇ ਤਾਂ ਸਾਡੀ ਪੁਰਾਣੀ ਲੀਡਰਸ਼ਿਪ ਨੇ ਸਾਨੂੰ ਸਪੇਸ ਦਿੱਤੀ ਸਮਝ ਦਿੱਤੀ ਸਮਝ ਦਿੱਤੀ ਅਸੀਂ ਅੱਗੇ ਆਏ ਪਰ ਇੱਕ ਗੱਲ ਯਾਦ ਰੱਖਿਓ ਪੁਰਾਣਾ ਜਦੋਂ ਖਤਮ ਹੁੰਦਾ ਪੁਰਾਣਾ ਖਤਮ ਵੀ ਕਰਨਾ ਪਰ ਉਸ ਦੇ ਵਿੱਚੋਂ ਜੋ ਸਿੱਖਣ ਵਾਲੀ ਚੀਜ਼ ਹੈ ਉਹ ਨਾਲ ਲੈ ਕੇ ਅੱਗੇ ਵਧਣੀਆਂ ਉਦਾਹਰਣ ਇਸ ਦੀ ਹੈ ਕਿ ਜਦੋਂ ਕਿਸਾਨ ਨਾ ਖੇਤ ਦੇ ਵਿੱਚ ਬੀਜ ਬੀਜਦਾ ਬੀਜ ਬੀਜਦਾ ਉਹਦੀ ਰਾਖੀ ਕਰਦਾ ਉਹਨੂੰ ਖਾਦ ਪਾਉਂਦਾ ਤੇ ਉਹ ਪੁੰਗਰਦਾ ਤੇ ਫਸਲ ਹੁੰਦੀ ਆ ਤਾਂ ਪੁਰਾਣੇ ਦੇ ਵਿੱਚੋਂ ਨਵਾਂ ਨਿਕਲਦਾ ਪਰ ਨਵਾਂ ਹੈਗਾ ਉਪਜਾਊ ਨਵਾਂ ਹੈਗਾ ਅਦਾਵਦੂ ਫੇਰ ਤਾਂ ਚੰਗਾ ਪਰ ਜੇ ਨਵਾਂ ਅਦਾਹ ਵਧੂ ਹੋਣ ਦੀ ਥਾਂ ਤੇ ਜੋ ਆਰਐਸਐਸ ਦੀ ਪਹੁੰਚ ਆ ਕੇ ਪਛਾਕੜ ਪਹੁੰਚ ਬਣਾ ਦੋ ਇਹ ਬਣਾ ਦੋ ਕਿ ਦਿਮਾਗ ਦੇ ਵਿੱਚ ਨਵੀਂ ਊਰਜਾ ਨਵੀਂ ਸੋਚ ਅਦਾਹ ਵਧੂ ਵਿਚਾਰਾਂ ਦੀ ਥਾਂ ਤੇ ਪਛਾਕੜ ਵਿਚਾਰ ਆ ਜਾਣ ਫਿਰ ਇਹ ਜਿਹੜਾ ਨਵਾਂ ਹੋਊਗਾ ਨਾ ਉਹ ਜਦੋਂ 84 ਹੋਊਗੀ ਦਿੱਲੀ ਦੇ ਵਿੱਚ ਟੰਗਿਆਂ ਦਾ ਹਿੱਸਾ ਬਣੂਗਾ ਜਦੋਂ 2004 ਹੋਊਗਾ ਗੁਜਰਾਤ ਦੇ ਵਿੱਚ ਟੰਗਿਆਂ ਦਾ ਹਿੱਸਾ ਬਣੂਗਾ ਇਸ ਕਰਕੇ ਇਸ ਤਰੀਕੇ ਦੀ ਫਿਰਕਾ ਪ੍ਰਸਤੀ ਦੀ ਜਿਹੜੀ ਇਸ ਸਮੇਂ ਚੱਲ ਰਹੀਆਂ ਉਸ ਤੋਂ ਸੁਚੇਤ ਹੋਈਏ ਨਵੇਂ ਤੇ ਪੁਰਾਣੇ ਨੂੰ ਸੁਮੇਲ ਬਣਾਏਗੇ ਸਮਝੀਏ ਕਿ ਸਾਡੀਆਂ ਆਪਸ ਦੀਆਂ ਵਿਰੋਧਤਾਈਆਂ ਨੇ ਜਿਹੜੀਆਂ ਉਹ ਬੈਠ ਕੇ ਹੱਲ ਕਰ ਸਕਦੇ ਆ ਆਪਾਂ ਪਰ ਜਿਹੜੀ ਵਿਰੋਧਤਾਈ ਸਾਡੀ ਸੱਤਾ ਦੇ ਨਾਲ ਆ سرمਾਈਦਾਰੀ ਦੇ ਨਾਲ ਆ ਇਸ ਸਾਮਰਾਜੀ ਪ੍ਰਬੰਧ ਦੇ ਨਾਲ ਆ ਉਹ ਅਟੁੱਟ ਆ ਉਹਦੇ ਤੇ ਕੋਈ ਸਮਝੌਤਾ ਨਹੀਂ ਲੀਡਰਸ਼ਿਪ ਡੋਲ ਦੀ ਕਦਮ ਆ ਲੀਡਰਸ਼ਿਪ ਡੋਲਦੀ ਉਦੋਂ ਆ ਜਿਨ੍ਹਾਂ ਦੇ ਨਾਲ ਅਟੁੱਟ ਵਿਰੋਧ ਆ ਗਿਆ ਉਹਨਾਂ ਦੇ ਬਾਰੇ ਭਲੇਖੇ ਦਾ ਸ਼ਿਕਾਰ ਹੋ ਜਾਂਦੇ ਇਹ ਜੇ ਕਿਸੇ ਬਿਊਰੋਕ੍ਰੇਟ ਨੇ ਜੇ ਕਿਸੇ ਸਰਕਾਰ ਦੇ ਮੰਤਰੀ ਨੇ ਮੁੱਖ ਮੰਤਰੀ ਨੇ ਹੱਸ ਕੇ ਗੱਲ ਕਰਨ ਲਈ ਚਾਹ ਦੇ ਨਾਲ ਸਮੋਸਾ ਵਰਫੀ ਖਵਾ ਦਿੱਤੀ ਤਾਂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਸਾਡੇ ਦੁਸ਼ਮਣ ਨਹੀਂ ਸਾਡੇ ਦੋਸਤ ਨੇ ਅਸੀਂ ਇਹ ਸਮਝਦੇ ਆ ਕਿ ਸਾਹਮਣੇ ਵਾਲਾ ਜਦੋਂ ਸਾਡੀ ਵਿਰੋਧੀ ਜਮਾਤ ਦੇ ਵਿੱਚੋਂ ਆ ਸਾਡੀ ਟੇਬਲ ਟਾਕ ਵੀ ਉਸੇ ਤਰੀਕੇ ਦੀ ਹੋਊਗੀ ਸਾਡੀ ਗੱਲਬਾਤ ਵੀ ਉਸੇ ਤਰੀਕੇ ਦੀ ਹੋਊਗੀ ਤੇ ਉਸ ਦੇ ਪ੍ਰਤੀ ਅਪਰੋਚ ਆ ਜਿਹੜੀ ਉਹ ਵੀ ਉਸੇ ਤਰੀਕੇ ਦੀ ਹੋਊਗੀ ਤੇ ਜਿੰਨੇ ਸਾਡੇ ਸਾਥੀ ਨੇ ਚਾਹੇ ਕੋਈ ਨਵੇਂ ਨੇ ਚਾਹੇ ਕੋਈ ਪੁਰਾਣੇ ਨੇ ਚਾਹੇ ਕੋਈ ਪੁਰਾਣੀ ਪੈਨਸ਼ਨ ਲੈ ਰਹੇ ਨੇ ਨਵੀਂ ਪੈਨਸ਼ਨ ਪੁਰਾਣੇ ਸਕੇਲ ਨਵੇਂ ਸਕੇਲ ਕੁਝ ਵੀ ਲੈ ਰਹੇ ਨੇ ਉਹ ਸਾਡੇ ਸੰਗੀ ਸਾਥੀ ਨੇ ਉਹਨਾਂ ਦੇ ਇਤਰਾਜ਼ ਮਿਲ ਕੇ ਦੂਰ ਕਰ ਲਾਂਗੇ ਉਹਨਾਂ ਦੇ ਕੋਈ ਆਪਸ ਵਿੱਚ ਕੋਈ ਗਲਤਫਹਿਮੀ ਬਣਨੀ ਬਣਦੀ ਮਿਲ ਕੇ ਦੂਰ ਕਰ ਲਾਂਗੇ ਪਰ ਸਰਕਾਰ ਸੱਤਾ سرمایہਦਾਰੀ ਸਾਮਰਾਜੀ ਪ੍ਰਬੰਧ ਨਾਲ ਸਾਡੀ ਦਸ਼ਮਣੀ ਹੈ ਜਿਹੜੀ ਉਹ ਅਟੁੱਟਾ ਇਸ ਕਰਕੇ ਜਿਹੜੀ ਤਾਂ ਲੀਡਰਸ਼ਿਪ ਇਸ ਵਿਰੋਧਤਾਈ ਨੂੰ ਸਮਝੂਗੀ ਕਿ ਕਿਹੜੀ ਵਿਰੋਧਤਾਈ ਹੱਲ ਕੀਤੀ ਜਾ ਸਕਦੀਆਂ ਕਿਹੜੀ ਵਿਰੋਧਤਾਈ ਨਹੀਂ ਹੱਲ ਹੋ ਸਕਦੀ ਉਹ ਲੀਡਰਸ਼ਿਪ ਸਫਲ ਹੋਊਗੀ ਉਹ ਲੀਡਰਸ਼ਿਪ ਹੀ ਅਗਵਾਈ ਕਰ ਸਕਦੀ ਆ ਅਸੀਂ ਸਮਝਦੇ ਆ ਕਿ ਜੇ ਇਹ ਮੋਰਚਾ ਪੁਰਾਣੀ ਲੀਡਰਸ਼ਿਪ ਦੀਆਂ ਗਲਤੀਆਂ ਤੋਂ ਵੀ ਸਿੱਖੇ ਪੁਰਾਣੇ ਮੋਰਚਿਆਂ ਦੀਆਂ ਗਲਤੀਆਂ ਤੋਂ ਵੀ ਸਿੱਖੇ ਜੋ ਉਹਨਾਂ ਨੇ ਚੰਗਾ ਕੀਤਾ ਉਸ ਤੋਂ ਵੀ ਸਿੱਖੇ ਫੇਰ ਪ੍ਰਾਪਤੀਆਂ ਕਰੂਗਾ ਨਹੀਂ ਸਿਰਫ ਪੁਰਾਣੇ ਨੂੰ ਭੰਡ ਦੇਣਾ ਕਿ ਪੁਰਾਣੇ ਘੱਟ ਲੜਦੇ ਸੀ ਤਾਂ ਅਸੀਂ ਨਵਾਂ ਬਣਾਇਆ ਤਿੱਖਾ ਵੀ ਲੜਾਂਗੇ ਲਗਾਤਾਰ ਵੀ ਲੜਾਂਗੇ ਕਿਸਾਨਾਂ ਮਜ਼ਦੂਰਾਂ ਦੇ ਵਾਂ ਮੋਰਚੇ ਲਗਾਉਣ ਲਈ ਵੀ ਤਿਆਰ ਹੋਵਾਂਗੇ ਤਾਂ ਪ੍ਰਾਪਤੀਆਂ ਹੋਣਗੀਆਂ ਨਹੀਂ ਕੋਈ ਬਹਿਮ ਚ ਰਹਿ ਜਵੇ ਕਿ ਅਖੀਰਲੇ ਸਾਲ ਚ ਪ੍ਰਾਪਤੀਆਂ ਹੋ ਜਾਣਗੀਆਂ ਅਖੀਰਲਾ ਸਰਕਾਰ ਇਸ ਪਾਰਟੀ ਦਾ ਪਰ ਨਵੀਂ ਪਾਰਟੀ ਜਿਹੜੀ ਆਊਗੀ ਉਹ ਪਹਿਲੇ ਨਾਲੋਂ ਵੱਧ ਮਿਟੇਰੀ ਹੋਊਗੀ ਇਸ ਕਰਕੇ ਇਸ ਸਾਲ ਵੀ ਲੜਨਾ ਅਗਲੇ ਸਾਲ ਵੀ ਲੜਨਾ ਉਸ ਤੋਂ ਅਗਲੇ ਸਾਲ ਵੀ ਲੜਨਾ ਉਦੋਂ ਤੱਕ ਲੜਨਾ ਜਦ ਤੱਕ ਅਸੀਂ ਆਪਣੀਆਂ ਮੰਗਾਂ ਮਸਲੇ ਨਹੀਂ ਪੂਰੀਆਂ ਕਰਵਾ ਲੈਂਦੇ ਜਦ ਤੱਕ ਅਸੀਂ ਕਿਸਾਨ ਮਜ਼ਦੂਰ ਨਾਲ ਜੋਟੀ ਪਾ ਕੇ ਇਸ ਗਲੇ ਸਾਡੇ ਪ੍ਰਬੰਧ ਜਿਹੜੇ ਉੱਪਰ ਕਾਬਜ ਸਰਮਾਇਦਾਰੀਆਂ ਉਸ ਨੂੰ ਨਹੀਂ ਪਲਟਾ ਦਿੰਦੇ ਸਾਡੀ ਲੜਾਈ ਨਹੀਂ ਖਤਮ ਹੋਣੀ ਨਹੀਂ ਮੁੱਕਣੀ ਇਹਤ ਹੱਯਾ ਜਿੱਥੋਂ ਲੈ ਕੇ ਚੱਲ ਗਏ ਤੇ ਅਸੀਂ ਇਹ ਫੈਸਲਾ ਕੀਤਾ ਕਿ ਅੱਜ ਦੀ ਕਨਵੈਨਸ਼ਨ ਇੱਥੇ ਐਲਾਨ ਕਰ ਰਹੇ ਹਾਂ ਕਿ ਇਹ ਕਨਵੈਨ ਕਨਵੈਨਸ਼ਨ ਸ਼ੁਰੂਆਤ ਆ ਅੱਜ ਦਾ ਮਾਰਚ ਵੀ ਸ਼ੁਰੂਆਤ ਆ ਅਸੀਂ 15 ਫਰਵਰੀ 2026 ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਸ਼ਹਿਰ ਸੰਗਰੂਰ ਆ ਮੈਂ ਤਾਂ ਤੁਹਾਡਾ ਸਵਾਲ ਵੀ ਆ ਇੱਕ ਨਵੀਂ ਤਰ੍ਹਾਂ ਦੀ ਸਰਕਾਰ ਆ ਗਈ ਕਿ ਜੇਰੇ ਕੋਈ ਹੋਰ ਨੇ ਠੀਕ ਹੈ ਸਰਮਾਇਦਾਰੀ ਵੀ ਪਿੱਛੇ ਆ ਪਰ ਉਸ ਦੇ ਵਿਚਕਾਰ ਹੁਣ ਵਿਚੋਲੇ ਨਵੇਂ ਆ ਗਏ ਕਿ ਜੇ ਸਿੱਖਿਆ ਮੰਤਰੀ ਦੀ ਗੱਲ ਕਰਦੇ ਆ ਕਿ ਫਿਰ ਸਾਡੇ ਜਿਹੜੇ ਮੰਤਰੀ ਨੇ ਉਹਨਾਂ ਦੀ ਜਗ੍ਹਾ ਤੇ ਸਾਨੂੰ ਨਜਰ ਆਉਂਦਾ ਸੁਸ਼ੋਤੀ ਆ ਜੇ ਅਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਆ ਤਾਂ ਭਗਵੰਤ ਮਾਨ ਦੀ ਜਗ੍ਹਾ ਤੇ ਕੇਜਰੀਵਾਲ ਨਾ ਚੁਣਾਉਂਦਾ ਤਾਂ ਇਸ ਕਰਕੇ ਇਹ ਨਵੇਂ ਕਿਸਮ ਦੇ ਜਿਹੜੇ ਇੱਥੇ ਸੱਤਾ ਤੇ ਕਾਬੂ ਚ ਹੋ ਗਏ ਤੇ ਇਹਨਾਂ ਨੂੰ ਵੀ ਭਜਾਉਣਾ ਇਹਨਾਂ ਨੂੰ ਵੀ ਹਰਾਉਣਾ ਪਰ ਬਾਕੀਆਂ ਬਾਰੇ ਕਿਸੇ ਭਲੇਖੇ ਦਾ ਸ਼ਿਕਾਰ ਨਹੀਂ ਹੋਣਾ ਇਸ ਕਰਕੇ 15 ਫਰਵਰੀ 2026 ਸੰਗਰੂਰ ਦੇ ਵਿੱਚ ਇੱਕ ਵੱਡੀ ਰੈਲੀ ਨਵੇਂ ਪੁਰਾਣੇ ਮਲਾਜਮਾਂ ਦਾ ਜਿਹਦੇ ਵਿੱਚ ਸਮੇਲ ਹੋਊਗਾ ਉਹ ਆਪਾਂ ਕਰਨੀ ਆ ਤੇ ਜਿਹੜਾ ਆਪਣੇ ਕੋਲ ਆ ਸਵਾ ਮਹੀਨਾ ਇਹ ਨਿੱਟ ਕੇ ਤਿਆਰੀ ਕਰਨੀ ਆ ਲੋਕਾਂ 'ਚ ਜਾਓ ਲੋਕਾਂ 'ਚ ਜਾਓ ਉਹਨਾਂ ਦੇ ਸਵਾਲਾਂ ਦੇ ਜਵਾਬ ਦੋ ਉਹਨਾਂ ਦੇ ਕੋਈ ਇਤਰਾਜ਼ ਵੀ ਹੋਣਗੇ ਤੁਹਾਨੂੰ ਪੁੱਛੂਗਾ ਵੀ ਕਿ ਵੀ ਤੁਹਾਡੀ ਜਥੇਵੰਤੀ ਨੂੰ ਫੰਡ ਦਿੰਨੇ ਆ ਤੁਹਾਡੇ ਨਾਲ ਜਾਂਦੇ ਆ ਕਿਉਂ ਨਹੀਂ ਪ੍ਰਾਪਤੀਆਂ ਹੋਈਆਂ ਉਹਨਾਂ ਦੇ ਜਿੰਨੇ ਵੀ ਇਤਰਾਜ਼ ਨੇ ਨਾਲ ਲੈ ਕੇ ਆਓ ਨਾਲ ਲੈ ਕੇ ਆਓ ਉਹਨਾਂ ਤੇ ਚਰਚਾ ਕਰੋ ਆਪਣੀਆਂ ਬਲੌਕ ਮੀਟਿੰਗਾਂ ਦੇ ਵਿੱਚ ਜ਼ਿਲ੍ਹਾ ਮੀਟਿੰਗਾਂ ਚ ਸੂਬਾ ਮੀਟਿੰਗ ਦੇ ਵਿੱਚ ਫੇਰ ਫੇਰ ਲੋਕਾਂ ਦੇ ਵਿੱਚ ਜਾਓ ਇਹੀ ਹਾਲਾਂ ਇਸ ਤੋਂ ਬਿਨਾ ਕੋਈ ਹੱਲ ਨਹੀਂ ਹੈਗਾ ਇਸ ਕਰਕੇ 15 ਫਰਵਰੀ ਦੀ ਜਿਹੜੀ ਸੰਗਰੂਹ ਰੈਲੀ ਆ ਇਹ ਇੱਕ ਮਹੀਨਾ ਆਪਾਂ ਟਿੱਕੇ ਨਹੀਂ ਬੈਠਣਾ ਆਪਣੇ ਸਕੂਲਾਂ ਦੇ ਵਿੱਚ ਦਫ਼ਤਰਾਂ ਦੇ ਵਿੱਚ ਜਾ ਕੇ ਲਾਭ ਮੰਦੀ ਕਰਨੀਆਂ ਲਾਭ ਮੰਦੀ ਬੱਕਰੀ ਤਰ੍ਹਾਂ ਦੀ ਹੋਊਗੀ ਤਾਂ ਬੱਕਰੇ ਤਰ੍ਹਾਂ ਦਾ ਇਕੱਠ ਹੋਊਗਾ ਸਿਰਫ ਫੋਨਾਂ ਤੇ ਮੈਸੇਜ ਪਾ ਦੇਣਾ ਕਿ ਇੱਥੇ ਆ ਜਾਓ ਉੱਥੇ ਆ ਜਾਓ ਨਹੀਂ ਹਾਲੇ ਵੀ ਜਿਹੜੀ ਲਾਭ ਮੰਦੀ ਲੋਕਾਂ ਦੇ ਵਿੱਚ ਜਾ ਕੇ ਕੀਤੀ ਜਾਂਦੀ ਆ ਉਹਦਾ ਕੋਈ ਬਦਲ ਨਹੀਂ ਸੰਯੁਕਤ ਕਿਸਾਨ ਉਰਚੇ ਨੇ ਉਹ ਲਾਬੰਦੀ ਕੀਤੀ ਪੰਜਾਬ ਮੰਦ ਤੋਂ ਲੈ ਕੇ ਭਾਰਤ ਮੰਦ ਤੇ ਦਿੱਲੀ ਨੂੰ ਇੱਕ ਸਾਲ ਘੇਰ ਕੇ ਰੱਖਿਆ ਤੇ ਜੇ ਤੁਸੀਂ ਚਾਹੋ ਨਿਓ ਕਿ ਲੋਕਾਂ ਨੂੰ ਤੁਸੀਂ ਲਾਬੰਦ ਕਰਕੇ ਵੱਡੀਆਂ ਪ੍ਰਾਪਤੀਆਂ ਕਰ ਸਕੋ ਤਾਂ ਤੁਹਾਨੂੰ ਲੋਕਾਂ ਦੇ ਵਿੱਚ ਜਾਣਾ ਪਊਗਾ ਅਸੀਂ ਇਹੀ ਫੈਸਲਾ ਕੀਤਾ ਬਾਕੀ ਪ੍ਰੋਗਰਾਮ ਉਸ ਦੇ ਵਿੱਚ ਵਿਚਾਰ ਕਿਹੜੇ ਆਉਣਗੇ ਉਹ ਵੀ ਤੁਹਾਡੇ ਤੱਕ ਪਹੁੰਚ ਜਾਣ ਮੈਂ ਇੱਕ ਹੋਰ ਅਪੀਲ ਕਰਨੀ ਆ ਮੋਗੇ ਦੀ ਧਰਤੀ ਤੇ ਬੈਠੇ ਹਾਂ ਕਿ ਐਸੇ ਮੋਗੇ ਜ਼ਿਲ੍ਹੇ ਦੇ ਵਿੱਚ ਦੋ ਅਧਿਆਪਕਾਂ ਦੀ ਮੌਤ ਹੋਈ ਚੌਂ ਡਿਊਟੀਆਂਦਾਰਾਂ ਮੇਰੀ ਅਪੀਲ ਆ ਕਿ ਉਹ ਅਧਿਆਪਕਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਇੱਥੇ ਜਿਹੜੀ 18 ਜਨਵਰੀ ਨੂੰ ਮੁਕੇ ਦੀ ਦਾਣਾ ਮੰਡੀ ਦੇ ਵਿੱਚ ਅਧਿਆਪਕ ਜਥੇਬੰਦੀਆਂ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਮੇਰੀ ਅਪੀਲ ਆ ਕਿ ਉਸ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਆਓ ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਓ ਤੇ ਸਰਕਾਰ ਨੂੰ ਆਓ ਐਕਸਪੋਜ਼ ਕਰੀਏ ਨੰਗਾ ਕਰੀਏ ਕਿ ਤੁਸੀਂ ਕਹਿ ਰਹੇ ਹੋ ਕਿ ਸਿੱਖਿਆ ਕ੍ਰਾਂਤੀ ਆ ਪਰ ਕ੍ਰਾਂਤੀ ਤਾਂ ਤੁਹਾਡੀ ਪੁਲਿਸ ਦੀ ਆ ਨਾ ਪੁਲਿਸ ਸਟੇਟ ਬਣਾਉਣ ਜਾ ਰਹੇ ਹੂ ਇਸੇ ਕਰਕੇ ਜੇ ਪੁਲਿਸ ਮੁਲਾਜ਼ਮ ਦੀ ਆਨ ਡਿਊਟੀ ਡੈਥ ਹੁੰਦੀ ਆ ਤਾਂ 1-1 ਕਰੋੜ ਜੇ ਅਧਿਆਪਕ ਦੀ ਡੈਥ ਹੋ ਗਈ ਤਾਂ ਉਸ ਦਾ ਮੁੱਲ 10-10 ਲੱਖ ਪਾਇਆ ਜਾਂਦਾ ਇਸ ਕਰਕੇ ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ ਹੈਗਾ ਅਧਿਆਪਕਾਂ ਮੁਲਾਜ਼ਮਾਂ ਅਸੀਂ ਚਾਹੁੰਦੇ ਆ ਕਿ ਸਾਡਾ ਮਾਨ ਸਨਮਾਨ ਹੋਵੇ ਬੱਚੇ ਪੁਲਿਸ ਮੁਲਾਜ਼ਮਾਂ ਦੇ ਵੀ ਨੇ ਬੱਚੇ ਬਾਕੀ ਮੁਲਾਜ਼ਮਾਂ ਦੇ ਵੀ ਹੈਗੇ ਨੇ ਇਸ ਕਰਕੇ ਜਿਹੜੇ ਉਹ ਪਤੀ ਪਤਨੀ ਦੀ ਮੌਤ ਹੋਈਆਂ ਸਟੇ ਅਧਿਆਪਕ ਜੋੜੇ ਸਾਥੀ ਸੀ ਜਿਹੜੀ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਲੜਾਈ ਇੱਥੇ ਮੁਗਰੀ ਧਰਤੀ ਤੇ ਹੋਣੀ ਆ ਉਸ ਤੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ ਕਿ ਸਾਰਿਆਂ ਦਾ ਬਹੁਤ ਬਹੁਤ